ਇਹ ਲੱਗੀ ਆਪਣੀ ਡਿਗਰੀ ਤੇ ਇੱਧਰ ਸਾਡਾ ਮੱਲੀ ਵੀਰ ਕਰ ਰਿਹਾ ਜੀ ਵੈਲਡਿੰਗ ਪਲੇਟਾਂ ਨੂੰ। ਤੁਸੀਂ ਦੇਖ ਸਕਦੇ ਜੀ ਝਾੜ ਕੇ, ਕਿਉਂਕਿ ਤੀਰਾਂ ਆਪਾਂ ਮੱਛੀ ਮੋਟਰ ਲਾਗੋਂ ਪਾਈਪ ਗਲ ਜਾਂਦੇ ਆ ਤਾਂ ਮੋਟਰਾਂ ਬੜੀਆਂ ਕਿਸਾਨਾਂ ਦਾ ਨੁਕਸਾਨ ਹੁੰਦਾ, ਬੋਰ ਪਾੜ ਜਾਂਦੇ ਆ, ਮੋਟਰਾਂ ਡਿੱਗ ਜਾਂਦੀਆਂ ਹਨਾ, ਤੇ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਜੀ। ਤੇ ਇਹ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੀ, ਜਦੋਂ ਕਿਤੇ ਮੋਟਰ ਕੱਢਦੇ ਜੇ, ਇਹ ਵੈਲਡਿੰਗ ਕਰਾ ਕੇ ਨਾ ਪਲੇਟਾਂ ਜ਼ਰੂਰ ਲਵਾ ਲਿਆ ਕਰੋ, ਪਲੇਟਾਂ ਦੇ ਨਾਲ ਸਪੋਰਟ ਜ਼ਰੂਰ ਲਵਾਓ। ਹੁਣ ਆ ਵੇਖੋ, ਬਿਲਕੁਲ ਕੋਈ ਸਪੋਰਟ ਨਹੀਂ ਲੱਗੀ ਤੁਹਾਡੇ ਸਾਹਮਣੇ। ਹੁਣ ਇਹ ਸਪੋਰਟਾਂ ਲਾ ਕੇ, ਜਿਵੇਂ ਉਹ ਵੇ ਬਾਈ ਨੇ ਲਾਤੀਆਂ, ਇੱਕ ਪਾਈਪ ਦੀ ਸਪੋਰਟ ਓਕੇ ਹੋ ਗਈ ਹੈ ਨਾ।
ਹੂੰ ਓਕੇ।
ਆਹ ਦੇਖੋ ਜੀ। ਤੇ ਬਾਕੀ ਫੋਨ ਨੰਬਰ ਬਾਈ ਜੀ ਦੱਸ ਦਿਓ ਕੀ ਆ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਭਰਾ ਨੇ। ਛੇ ਛੇ
ਫੋਨ ਨੰਬਰ ਹੈ ਜੀ ਆਪਣਾ ਅਠਾਸੀ ਸੱਤ ਇੱਕੀ ਚਾਲੀ ਦੋ ਪਝੱਤਰ।
ਛੇਤੀ ਬੋਲ। ਹਾਂ, ਇਹ ਵੀਰ ਦਾ ਨੰਬਰ ਆ ਜੀ, ਜਦੋਂ ਮਰਜ਼ੀ ਸੰਪਰਕ ਕਰੋ, ਬਿਲਕੁਲ ਜੀ।
ਜਦੋਂ ਮਰਜ਼ੀ ਕਨੈਕਟ ਕਰ ਸਕਦੇ ਬਾਈ ਜੀ।